ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਤੇ ਅੱਜ ਫੇਰ ਅਸੀਂ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ ਹਿਸਟੋਰੀਕਲ ਪਲੇਸ ਤੋਂ ਜਿਹੜਾ ਹੈ ਰੂਬਰੂ ਹੋਏ ਆ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਪਿਛਲੀਆਂ ਕਈ ਸਟੋਰੀਆਂ ਦੇ ਵਿੱਚ, ਬੜੀਆਂ ਕਹਾਣੀਆਂ ਦੇ ਵਿੱਚ ਜਿਹੜਾ ਧਾਰਮਿਕ ਸਥਾਨਾਂ ਦੇ ਤੇ ਪੁਰਾਣੀਆਂ ਇਮਾਰਤਾਂ ਦੇ ਜਿਹੜੇ ਆ ਉਹ ਤੁਹਾਨੂੰ ਜਿਹੜੇ ਆ ਦਰਸ਼ਨ ਦੀਦਾਰੇ ਕਰਾਉਂਦੇ ਰਹਿੰਦੇ ਆ। ਇਸੇ ਤਰ੍ਹਾਂ ਹੀ ਅੱਜ ਫੇਰ ਅਸੀਂ ਤੁਹਾਨੂੰ ਇੱਕ ਐਸੇ ਇਤਿਹਾਸਕ ਸਥਾਨ ਦੇ ਜਿਹੜੇ ਆ ਉਹ ਦਰਸ਼ਨ ਕਰਾਉਣ ਲੱਗੇ, ਇੱਕ ਐਸੀ ਬਿਲਡਿੰਗ ਦੇ ਜਿਹੜੇ ਦਰਸ਼ਨ ਕਰਾਉਣ ਲੱਗੇ। ਪਰ ਬਿਲਡਿੰਗ ਜਿਹੜੀ ਏ ਇਸ ਟਾਈਮ ਢਹਿ ਢੇਰੀ ਹੋ ਚੁੱਕੀ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਬਿਲਡਿੰਗ ਵਿਖਾਵੇ। ਬਿਲਡਿੰਗ ਤੁਸੀਂ ਦੇਖਦੇ ਪਏ ਹੋ ਕਿ ਪੂਰੀ ਤਰ੍ਹਾਂ ਜਿਹੜੀ ਏ ਇਸ ਟਾਈਮ ਢਹਿ ਢੇਰੀ ਹੋ ਚੁੱਕੀ ਏ। ਇੱਧਰ ਵੀ ਇਹਦੇ ਜਿਹੜੇ ਅੰਸ਼ ਨੇ ਥੋੜ੍ਹੇ ਹੈ ਤੇ ਲਗਭਗ ਜਿਹੜੀ ਏ ਇਹ ਬਿਲਡਿੰਗ ਇਸ ਟਾਈਮ ਜਿਹੜੀ ਏ ਡਿੱਗੀ ਹੋਈ ਹੈ। ਪਰ ਤੁਹਾਨੂੰ ਦੱਸ ਦਈਏ ਕਿ ਇਹ ਬਹੁਤ ਹੀ ਪੁਰਾਤਨ ਜਿਹੜਾ ਇਤਿਹਾਸ ਇਹਦਾ ਦੱਸਿਆ ਜਾਂਦਾ ਹੈ ਕਿ ਇਹ ਅਕਬਰ ਰਾਜਾ ਦੇ ਸਮੇਂ ਦੀ ਜਿਹੜੀ ਇਹ ਪੁਰਾਤਨ ਜਿਹੜੀ ਇਹ ਉਹ ਇਮਾਰਤ ਆ। ਕਿਹਾ ਜਾਂਦਾ ਹੈ ਕਿ ਇੱਥੇ ਅਕਬਰ ਦੇ ਸਮੇਂ 'ਚ ਜਿਹੜੀਆਂ ਉਹਨਾਂ ਦੀਆਂ ਰਾਣੀਆਂ ਸੀ, ਉਹ ਲੁਕਣ ਮੀਚੀ ਖੇਡਦੀਆਂ ਸੀ। ਤੇ ਅੱਜ ਵੀ ਜਿਹੜਾ ਆ ਇਹ ਭਾਵੇਂ ਇਮਾਰਤ ਡਿੱਗੀ ਪਈ ਏ, ਭਾਵੇਂ ਇਹ ਇਮਾਰਤ ਇਸੇ ਤਰ੍ਹਾਂ ਹੀ ਏ, ਤੇ ਅਜੇ ਵੀ ਲੋਕ ਇਹਨੂੰ ਲੁਕਣ ਮੀਚੀ ਦੇ ਨਾਂ ਦੇ ਨਾਲ ਹੀ ਜਿਹੜਾ ਆ ਜਾਣਦੇ ਆ। ਤੇ ਬਹੁਤ ਸਾਰੇ ਲੋਕ ਜਿਹੜੇ ਆ ਇਹਨੂੰ ਲੁਕਣ ਮੀਚੀ ਦੇ ਨਾਂ ਦੇ ਨਾਲ ਹੀ ਜਿਹੜਾ ਆ ਉਹ ਇੱਥੇ ਜਾਣਦੇ ਆ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਬਿਲਡਿੰਗ ਹੈ ਇੱਥੇ ਇਸੇ ਤਰ੍ਹਾਂ ਹੀ ਹੈ। ਕਹਿਣ ਤੋਂ ਭਾਵ ਵੀ ਐਸੀਆਂ ਬਿਲਡਿੰਗਾਂ ਵਿਖਾਉਣ ਦਾ ਮਤਲਬ ਇਹ ਵੀ ਕਿਤੇ ਨਾ ਕਿਤੇ ਇਤਿਹਾਸ ਆ ਜਿਹੜਾ ਇਹਨਾਂ ਚੀਜ਼ਾਂ ਨੂੰ ਦੇਖ ਕੇ ਯਾਦ ਆਉਂਦਾ ਵੀ ਉਸ ਸਮੇਂ ਦੇ ਵਿੱਚ ਕਿੱਥੇ ਕਿਹੜੀ ਘਾਲਣਾ ਜਿਹੜੀ ਹੈ ਰਾਜੇ ਮਹਾਰਾਜਿਆਂ ਵੱਲੋਂ ਜਿਹੜੀ ਹੈ ਕੀਤੀ ਜਾਂਦੀ ਸੀ। ਤੇ ਇਹੀ ਘਾਲਣਾ ਜਿਹੜੀ ਹੈ ਉਹ ਦਿਖਾਲਣ ਦੇ ਵਾਸਤੇ ਅਸੀਂ ਤੁਹਾਨੂੰ ਵੱਖ-ਵੱਖ ਥਾਵਾਂ ਤੋਂ ਜਿਹੜਾ ਆ ਰੂਬਰੂ ਹੁੰਦੇ ਰਹਿੰਦੇ ਆ ਤੇ ਚੀਜ਼ਾਂ ਦੇ ਰੂਬਰੂ ਕਰਾਉਂਦੇ ਰਹਿੰਦੇ ਹਾਂ, ਜਿਹਦੇ 'ਚ ਐਸੀਆਂ ਜਿਹੜੀਆਂ ਤਸਵੀਰਾਂ ਆ ਤੁਹਾਨੂੰ ਅਸੀਂ ਦਿਖਾਉਂਦੇ ਰਹਿੰਦੇ ਆ। ਤੇ ਇਸ ਟਾਈਮ ਸਾਡੇ ਨਾਲ ਇੱਥੋਂ ਹੀ ਬਜ਼ੁਰਗ ਵੀ ਜੁੜੇ ਹੋਏ ਆ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਨੇ ਆ ਕਿ ਉਹ ਇਸ ਇਮਾਰਤ ਬਾਰੇ ਕੀ ਕਹਿੰਦੇ ਨੇ ਤੇ ਉਹ ਕਿੰਨੇ ਸਮੇਂ ਤੋਂ ਜਿਹੜਾ ਆ ਇਸ ਇਮਾਰਤ ਨੂੰ ਦੇਖਦੇ ਪਏ ਨੇ। ਤੇ ਆਓ ਗੱਲਬਾਤ ਕਰਦੇ ਹਾਂ। ਦੋਸਤੋ, ਪਹੁੰਚੇ ਹੋਏ ਆ ਤੇ ਇਸ ਟਾਈਮ ਸਾਡੇ ਨਾਲ ਪਾਪਾ ਜੀ ਮੌਜੂਦ ਨੇ ਤੇ ਪਾਪਾ ਜੀ ਨਾਲ ਗੱਲਬਾਤ ਕਰ ਲੈਂਦੇ ਆ ਤੇ ਇੱਥੋਂ ਦੀ ਜਿਹੜੀ ਕਹਾਣੀ ਆ ਥੋੜ੍ਹੀ ਬਹੁਤੀ ਜਿਹੜੀ ਇਹ ਜਾਣਨ ਦੀ ਕੋਸ਼ਿਸ਼ ਕਰਦੇ ਆ। ਤੇ ਮੇਰੇ ਨਾਲ ਪਾਪਾ ਜੀ ਮੌਜੂਦ ਨੇ। ਪਾਪਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਪਾਪਾ ਜੀ, ਕੀ ਨਾਂ ਜੀ ਆਪਣਾ?
ਦਲੀਪ ਸਿੰਘ।
ਪਾਪਾ ਜੀ, ਜਿਹੜੀ ਆ ਪਿੱਛੇ ਬਿਲਡਿੰਗ ਆਪਾਂ ਦਿਖਾ ਕੇ ਆਏ ਆ, ਹਾਂ, ਉਹ ਬਿਲਡਿੰਗ ਕਿੰਨੇ ਕੁ ਚਿਰ ਤੋਂ ਪੁਰਾਣੀ ਹੈ?
ਇਹ 600-700 ਸਾਲ ਪੁਰਾਣੀ।
ਪੁਰਾਣੀ ਹੈ। ਠੀਕ ਆ।
ਅਕਬਰ ਬਾਦਸ਼ਾਹ ਦੇ ਵੇਲੇ ਦੀ ਵੀ ਖਰੇ, ਉਦੋਂ ਵੀ ਅਗੇਤਰੀ।
ਉਦੋਂ ਵੀ ਅਗੇਤਰੀ ਹੋ ਸਕਦੀ ਹੈ।
ਹਾਂ, ਗਿਰ ਗਈ ਹੈ। ਗਿਰ ਗਈ ਹੈ ਹੁਣ।
ਤੁਸੀਂ ਜਦੋਂ ਤੋਂ ਇਹਨੂੰ ਵੇਖਦੇ ਆ ਰਹੇ ਹੋ, ਉਦੋਂ ਠੀਕ ਠਾਕ ਹੀ ਜਾਂ ਉਦੋਂ ਵੀ ਡਿੱਗੀ?
ਉਦੋਂ ਵੀ ਡਿੱਗੀ।
ਤੁਹਾਡੀ ਉਮਰ ਕਿੰਨੀ ਕੁ ਹੋ ਚੱਲੀ ਹੈ?
ਮੇਰੀ 90-91।
90-91 ਸਾਲ।
ਹਾਂ।
ਤੇ ਉਦੋਂ ਵੀ ਇਹ ਡਿੱਗੀ ਪਈ?
ਉਦੋਂ ਵੀ ਡਿੱਗੀ। ਮੈਂ 15 ਸਾਲ ਦਾ ਹਾਂ। ਅੱਛਾ। ਜਦੋਂ ਪਾਕਿਸਤਾਨ ਚ ਆਇਆ।
ਆਹਾ ਹਾ, ਕਿਆ ਬਾਤ ਹੈ। ਅੱਛਾ।
ਹੈਂ? ਮੇਰਾ ਪਿੰਡ ਹੈ ਜ਼ਿਲ੍ਹਾ ਸਿਆਲਕੋਟ, ਤਹਿਸੀਲ ਨਾਰੋਵਾਲ, تے تھانہ ڈفروال تے پنڈ بلار۔
کیا بات ہے۔ ہیں؟ اچھا، پاکستان توں تسیں ایدھر آئے دے او۔ آہ۔ تے 15 سال دی عمر سی تے 15 سال دے بچے نوں ساری سمجھ ہوندی اے۔
ساری سمجھ۔
تے ایہدا مطلب تسیں اوتھے سارا کجھ دیکھیا آ؟
سب کجھ دیکھیا۔
پوری طرح، پوری طرح نالج۔
بڑی مارشل لا ہوئی۔
تے پاپا، جدوں اودوں ایدھر نوں لوک آئے یا ایدھروں اودھر نوں گئے تے کداں دے ماحول سی؟
بہت گندے، اک دوجے نوں مار کے مار دیندے سی۔ ہندو سکھ دا مسئلہ چلیا۔ ہندو پیندے سی تے اوہ مار دیندے سی، تے جے مسلمان پیندے سی، اوہ مار دیندے۔
مطلب اک دوجے نوں جیہڑا آ سکھاؤندے نہیں۔
نہیں۔
کہن توں بھاو وی پاپا ہن وی جیہڑا آ ہندو تے مسلماناں ਦੇ وچ جیہڑا جداں پچھے پہلگام 'ਚ وی گولی چل گئی اے۔ آہو۔ ہے نا؟ تے ایہو جیہیاں جیہڑیاں چیزاں نیں، ایہہ اودوں وی ہیگیاں سی؟
اودوں گولی ایڈی نہیں۔
اودوں کرپاناں شرپاناں دے نال ای؟
کرپاناں، چھوی، کہاڑی، برچھی، سوا تے چھوٹے ہتھیار۔
مطلب کہن دا بھاو ایہہ آ وی ایہہ جیہڑے دھرماں نوں لے کے لڑائیاں نیں، ایہہ ہن نہیں، ایہہ مڈھ قدیموں چلدیاں آ رہیاں۔
مڈھ قدیم۔
تے تسیں جدوں ایدھر آئے او تے اودھر فیر اودھروں جدوں ایدھر آئے او تے ایدھر آن کے بیٹھے او، تے ایہہ بلڈنگ فیر اودوں وی ایداں دی سی؟
ایداں، ایداں دی۔
تے پاپا، فیر اودھر دے پنڈاں دی یاد یود آؤندی کہ نہیں؟
ساری اوس طرح ای دکھدی اے، اوس طرح دکھدے نیں، پر ہن کی پتہ اوہو ای نیں کہ ہور ہور۔
بڑا کجھ بدل جاندا۔
بڑا کجھ بدل۔
ٹھیک اے۔
ہاں، بڑا کجھ۔
کیا بات ہے۔
تے وڈھ ٹک اینی ہوئی، میں جدوں جتھا پے گیا نا مسلماناں، تھوڑے جیہے دن نا، تے بڑی گولی چلی۔ اودھر اودھر ای بڑی 2-3 گھنٹے مقابلہ ہویا۔ مقابلہ ہویا تے ساڈے پنج بندے ڈھیہہ گئے۔ اسلحہ مک گیا تے ڈھیہہ گئے تے پنڈ اگے چڑھ کے دوڑ گیا۔ چریں کمادیں جا وڑیا کوئی، ماں نے پت نہیں سنبھالیا۔ ماں کدھرے تے پت کدھرے تے دھی کدھرے۔ چریں کمادیں لک گئے جا کے، لک گئے تے میں کلا رہ گیا، میں وچھڑ گیا۔ وچھڑ گیا تے میں ہن کدھر نوں نکلاں؟ اوہ بھا جی، میں کوٹھے چڑھ گیا۔ کوٹھے چڑھ کے میں موچی دے گھر جا وڑیا۔ موچی مسلمان سی۔ اوہدے گھر جا وڑیا۔ موچی نے مینوں ہک نال لا کے رکھیا۔
کیا بات ہے۔
ہیں؟
کہن دا بھاو وی اودوں وی کجھ لوک چنگے ہیگے۔
بڑے، مگروں ای بدلے نیں۔ اودوں چنگے۔ فیر میں رات موچی کول رہیا۔ تے دن چڑھیا تے مینوں موچی آہندا، میں باہروں ہو آواں تے باہر نہ نکلیں۔ تے اوہ جی باہروں ہو کے تے اک ساڈے بھائیے دا باپ دا یار سی، نورا، مسلمان، پنج چار بھرا ہن۔ اوہ نورے دے گھر جا وڑیا۔ آہندا، نوریا، تیرے یار دا منڈا وچھڑ گیا ای تے میرے گھر ای، تے میں ہوں کلا بندہ ہاں، اوہ مار نہ کوئی دے۔
ਨੂਰਾ ਆਂਹਦਾ, "لیا مینوں پھڑا، سانوں کوئی مارے گا پنجاں چونہہ نوں تے اوہنوں مارے گا نا۔" فیر میں 15 دن نورے دے گھر رہیا۔ ہیں، نورے ਦੇ ਘਰ رہیا۔ ਉਹਦੀ ਘਰ ਦੀ ਨੇ ਸਵੇਰੇ ਉੱਠਣਾ، ਮੇਰਾ ਸਿਰ ਵਾਹੁਣਾ، ਰੁਮਾਲ ਉੱਤੇ ਬੰਨ੍ਹਣਾ، ਲੀੜੇ بدلنے نیں۔ ਤੇ ਫਿਰ 15 ਦਿਨੀਂ ਫਿਰ ਗੱਡੀ ਫਿਰਨ ਡਹਿ ਪਈਆਂ ਗੱਡੀਆਂ، ਫੌਜੀ، جیہڑا ਜਾਣਾ ਚਾਹੁੰਦਾ ਐ، ਆਓ ਤੁਹਾਨੂੰ ਲੈ ਚੱਲੀਏ۔ ਫਿਰ ਨੂਰੇ ਨੇ ਮੈਨੂੰ ਫੌਜੀਆਂ ਦੇ ਹਵਾਲੇ ਕੀਤਾ۔ ਉੱਥੋਂ ਸਿਆਲਕੋਟ ਲੈ ਗਏ۔ ਅੱਗੋਂ ਨਹੀਂ ਮੈਨੂੰ ਪਤਾ ਕਿੱਧਰ ਕਿੱਧਰੋਂ ਦੀ ਮੈਨੂੰ ਅੰਬਰਸਰ ਪਹੁੰਚਾਇਆ۔ ਅੰਬਰਸਰ ਪਹੁੰਚੇ۔
ਬਾਬਾ, ਫਿਰ ਪਰਿਵਾਰ ਨਾਲ ਮੇਲ ਹੋ ਗਿਆ?
ਅੰਬਰਸਰ ਆਣ ਕੇ۔
ਅੰਬਰਸਰ ਆਣ ਕੇ। ਆਹ। ਉੱਥੇ ਆਣ ਕੇ ਪਰਿਵਾਰ ਮਿਲ ਗਿਆ?
ਉੱਥੇ ਆਣ ਕੇ ਫਿਰ ਮਿਲ ਗیا۔ ایہہ مینوں اوتھوں جا کے لے آئے۔
ਤੇ ਅੰਬਰਸਰੋਂ ਫਿਰ ਇੱਧਰ ਨੂੰ ਆਏ?
ਅੰਬਰਸਰੋਂ کئی تھائیں کھجل خرابی ہوئی۔ ہاں، دھکے ای کھاندے رہے آں۔ ہاں۔
ਫੇਰ ਕਿਤੇ ਜਾ ਕੇ ਪੈਰ ਲੱਗੇ?
پیر لگے۔
ਠੀਕ ਆ। ਮਤਲਬ ਕਾਫੀ ਜ਼ਿਆਦਾ ਦਰਦ ਭਰਿਆ ਸਮਾਂ ਸੀ।
بہت زیادہ۔ ਬੱਲੇ ਬੱਲੇ، کسے بچے ਦੀ ਬਾਂਹ ਵੱਢ ਛੱਡੀ اے، کسے ਦੀ ਲੱਤ ਵੱਢ ਛੱਡੀ اے، ਲਿੱਲਾਂ ਦੇਣ، لوکی ویکھ کے لنگھ جان، کی کرنا سی اوتھے؟ ایوں مرے جیہڑے وڈھے ٹکے سی، جے کوئی مہرو پئے ہوندے نا، لوتھاں، اس طرح پئیاں، پھڑ پھڑ ساہی ڈاہے پولیس والیاں، فوجیاں، ایہناں دی تلاشی کر کر کے نا تے کھچ کے دریا چ روڑھی جاؤ۔ جو نکلدا سی اوہ کڈھ لیندے سی، جنہاں نوں ڈاہیا سی، تے اوہ بندہ روڑھی جاندے۔ ہیٹھ تے چڑھے۔
ਠੀਕ اے، ਠੀਕ اے، ਠੀਕ اے۔ کافی زیادہ ਖਤਰਨਾਕ ਦਾਸਤਾਨ ਰਹੀ۔
بہت زیادہ، بہت زیادہ۔
ਤੇ ਜਦੋਂ ਫਿਰ ਤੁਸੀਂ ਇੱਧਰ ਆ ਗਏ ਆ ਤੇ ਉੱਧਰ ਅੱਜ ਵੀ ਜਿਹੜੀ ਉੱਦਾਂ ਦੀ ਉਹ ਗਰੀਬੀ ਕਹਿੰਦੇ ਚੱਲੀ ਜਾਂਦੀ ਏ, ਤੇ ਇੱਧਰ ਦੇ ਮਾਹੌਲ ਜਿਹੜੇ ਆਣ ਕੇ ਚੰਗੇ ਹੋ ਗਏ?
ایدھر تے ہن ایویں آکھیے بادشاہی لوکی کرن ڈئے نیں۔
ਹਾਂ، ਦੁੱਖ ਹੰਢਾਇਆ ਜ਼ਰੂਰ، ਪਰ ਜਿਹੜੇ ਇੱਧਰ ਆ ਗਏ ਉਹ ਚੰਗੇ ਰਹਿ ਗਏ।
آؤنا ای پینا سی جدوں ونڈ چ ہو گئی۔ ونڈ ہو گئی تے ونڈ ਦੇ وچ فیر ہندو سکھ ایدھر آ گئے تے مسلمان اودھر رہ گئے۔ ہیں؟ ہاں۔
ਪਰ ਕਿਤੇ ਨਾ ਕਿਤੇ ਲੱਗਦਾ ਨਾ ਵੀ ਚੰਗੇ ਰਹਿ ਗਏ ਆਪਾਂ ਇੱਧਰ ਆ ਗਏ ਤੇ। ਕਿਉਂਕਿ ਉੱਧਰ ਰਹਿੰਦੇ ਤੇ ਉੱਧਰ ਤੇ ਬੜਾ ਮਾੜਾ ਹਾਲ ਐ ਇਸ ਸਮੇਂ।
ٹھیک اے۔
ਠੀਕ ਐ ਨਾ? ਤੇ ਇੱਧਰ ਘੱਟੋ ਘੱਟ ਇਹ ਆ ਵੀ ਬਾਦਸ਼ਾਹੀ ਤਾਂ ਹੈ ਈ ਐ ਨਾ।
میں کہیا ایتھے ਲੋਕੀ ਮੌਜਾਂ لین ڈئے نیں، ایویں تہانوں آکھیے، ایتھے کسے گل دی ਕਮੀ نہیں۔
ਤੇ ਪਾਪਾ ਜੀ، ਆਪਾਂ ਬਿਲਡਿੰਗ ਦੀ ਗੱਲ ਕਰਦੇ ਪਏ ਸੀ، ਕਹਿੰਦੇ ਕਿ ਇੱਥੇ ਮਤਲਬ ਅਕਬਰ ਦੀਆਂ ਰਾਣੀਆਂ ਲੁਕਣ ਮੀਚੀ ਖੇਡਦੀਆਂ ਹੁੰਦੀਆਂ ਸੀ।
کھیڈدیاں۔
ਉਹ ਸਮੇਂ।
چلو ویکھیاں تے نہیں، پر کھیڈدیاں۔
ਮਤਲਬ ਸੁਣੀਆਂ ਤੇ ਹੈ ਈ ਐ ਨਾ۔
سنیاں نیں۔
ਆਪਣੇ ਵੱਡਿਆਂ ਤੋਂ ਜਿਹੜੇ ਇੱਧਰ ਦੇ ਉਹ ਸਮੇਂ ਦੇ ਸੀ। ਕਿਤੇ ਨਾ ਕਿਤੇ، ਹੈ ਨਾ?
ہن میرے ورگا بڈھا لبھدا ای نہیں، کرے کی؟
<laughs> سارے میرے کول ای آؤندے نیں بھج۔
ਨਹੀਂ، ਨਹੀਂ।
روز، کل وی آئے سن۔ تے ਮੈਨੂੰ ਮੇਰੇ ਬੱਚੇ ਗੁੱਸੇ ਹੁੰਦੇ نیں، باہر نیں بچے۔
کوئی گل نہیں ਪਾਪਾ، ਵੇਖੋ، ਜਾਣਕਾਰੀ ਦੇਣੀ ਕੋਈ ਮਾੜੀ ਗੱਲ ਨਹੀਂ ਹੈਗੀ।
نہیں، آہندے ہن کتے کوئی ماڑی ਗੱਲ نکل جے ਤੇ ਤੈਨੂੰ اندر ای نہ دیکھ لے تے۔
ਮਤਲਬ ਈ ਕੋਈ ਨਹੀਂ ਪਾਪਾ, ਮੀਡੀਆ ਨਾਲ ਗੱਲਬਾਤ ਕਰਨ ਦੇ ਮੀਡੀਆ ਨੂੰ ਪਤਾ ਹੁੰਦਾ ਵੀ ਕਿਹੜੀ ਗੱਲ ਪੁੱਛਣੀ ਕਿਹੜੇ ਬੰਦੇ ਤੋਂ ਤੇ ਕਿਹੜੀ ਗੱਲ ਕਰਨੀ ਏ। ਅੱਛਾ ਪਾਪਾ, ਅਸੀਂ ਜਿਹੜੀ ਇਹ ਐਸ ਟਾਈਮ ਜਿਹੜੀ ਸਟੋਰੀ ਤੁਹਾਡੇ ਨਾਲ ਸਾਂਝੀ ਕਰਦੇ ਪਏ ਸੀ ਵੀ ਉਹ ਤਸਵੀਰ ਜਿਹੜੀ ਇਹ ਕੋਸ਼ਿਸ਼ ਕੀਤੀ ਵੀ ਦਿਖਾਣ ਦੀ, ਤੇ ਨਾਲ ਦੀ ਨਾਲ ਪਾਪਾ ਜੀ ਨਾਲ ਵੀ ਜਿਹੜੀ ਇਹ ਮੁਲਾਕਾਤ ਹੋ ਗਈ ਤੇ ਪਾਪਾ ਜੀ ਦੇ ਨਾਲ ਜਿਹੜੀ ਇਹ ਪਾਕਿਸਤਾਨ ਤੋਂ ਪਾਪਾ ਜੀ 15 ਸਾਲ ਦੀ ਉਮਰ 'ਚ ਇੱਧਰ ਆਉਂਦੇ ਨੇ ਤੇ ਜਿਹੜੇ ਜਿਹੜੇ ਉਹਨਾਂ ਨੇ ਉਸ ਸਮੇਂ ਦੇ ਵਿੱਚ ਜਿਹੜਾ ਸਮਾਂ ਬਤੀਤ ਕੀਤਾ, ਜਿਹੜਾ ਇਹਨਾਂ ਦੇ ਨਾਲ ਉਸ ਸਮੇਂ ਦਾ ਜਿਹੜਾ ਭਾਣਾ ਵਰਤਿਆ, ਉਹ ਵੀ ਪਾਪਾ ਜੀ ਨੇ ਸੁਣਾਤਾ। ਇੱਕ ਅਲੱਗ ਹੀ ਤਰ੍ਹਾਂ ਦੀ ਜਿਹੜੀ ਇਹ ਸਟੋਰੀ ਸਾਡੀ ਜਿਹੜੀ ਹੈ ਉਹ ਬਣ ਗਈ ਹੈ, ਕਿਉਂਕਿ ਬਿਲਡਿੰਗ ਤਾਂ ਜਿਹੜੀ ਉਹ ਦਿਖਾ ਹੀ ਦਿੱਤੀ ਵੀ ਇਹ ਜਿਹੜੀ ਲੁਕਣ ਮੀਚੀ ਹੈ ਤੇ ਜੋ ਸੁਣਿਆ ਸੁਣਾਈਆਂ ਗੱਲਾਂ ਨੇ ਕਿ ਰਾਜਾ ਅਕਬਰ ਦੀਆਂ ਜਿਹੜੀਆਂ ਰਾਣੀਆਂ ਨੇ ਉਹ ਇੱਥੇ ਜਿਹੜਾ ਆ ਲੁਕਣ ਮੀਚੀ ਖੇਡਦੀਆਂ ਸੀ। ਕਿੰਨਾ ਸੱਚ ਹੈ, ਕਿੰਨਾ ਝੂਠ ਆ, ਉਹ ਨਾ ਸਾਨੂੰ ਪਤਾ ਆ ਤੇ ਨਾ ਤੁਹਾਨੂੰ ਪਤਾ ਆ, ਪਰ ਜਿਹੜੇ ਲੋਕਾਂ ਨੂੰ ਪਤਾ ਸੀ ਉਹ ਸ਼ਾਇਦ ਪਤਾ ਨਹੀਂ ਐਸ ਟਾਈਮ ਕਿੱਥੇ ਦੀ ਕਿੱਥੇ ਪਹੁੰਚੇ ਹੋਣੇ ਨੇ। ਤੇ ਬਜ਼ੁਰਗਾਂ ਨੇ ਜਿਹੜੀ ਗੱਲਬਾਤ ਦੱਸੀ ਏ ਵੀ ਸਾਡੇ ਆਉਣ ਤੋਂ ਵੀ ਪਹਿਲਾਂ ਇਹ ਡਿੱਗੀ ਹੋਈ ਸੀ, 91 ਤੋਂ 92 ਸਾਲ ਇਹਨਾਂ ਦੀ ਉਮਰ ਹੋ ਚੁੱਕੀ ਏ ਤੇ ਉਦੋਂ ਵੀ ਇਸੇ ਤਰ੍ਹਾਂ ਹੀ ਡਿੱਗੀ ਹੋਈ ਸੀ ਤੇ ਹੁਣ ਵੀ ਜਿਹੜੀ ਉਹ ਡਿੱਗੀ ਹੋਈ ਏ, ਪਰ ਇਤਿਹਾਸ ਕਿਤੇ ਨਾ ਕਿਤੇ ਸੰਜੋ ਕੇ ਬੈਠੀ ਹੋਈ ਏ ਕਿ ਇਹ ਰਾਜੇ ਮਹਾਰਾਜਿਆਂ ਦੇ ਸਮੇਂ ਦੀ ਇਮਾਰਤ ਆ ਤੇ ਉਹ ਸਮੇਂ ਦੀ ਜਿਹੜੀ ਇਹ ਇਮਾਰਤ ਇੱਥੇ ਸਥਿਤ ਆ, ਜਿਹੜੀ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਏ। ਤਸਵੀਰਾਂ ਜਿਹੜੀਆਂ ਨੇ ਉਹ ਨਾਲ ਨਾਲ ਚਲਾਉਣ ਦੀ ਕੋਸ਼ਿਸ਼ ਕਰਾਂਗੇ, ਤੇ ਤੁਸੀਂ ਜੇਕਰ ਚਲਾਈਆਂ ਤਾਂ ਦੇਖ ਵੀ ਲਈਆਂ ਹੋਣਗੀਆਂ ਕਿ ਇਹ ਬਿਲਡਿੰਗ ਦਾ ਜਿਹੜਾ ਹਾਲਾਤ ਕੀ ਨੇ। ਤੇ ਅੱਜ ਦੀ ਜਿਹੜੀ ਇਹ ਸਟੋਰੀ ਤੁਹਾਨੂੰ ਕਿਵੇਂ ਲੱਗੀ, ਪਾਪਾ ਜੀ ਦਾ ਜਿਹੜਾ ਪਾਕਿਸਤਾਨ ਤੋਂ ਲੈ ਕੇ ਹਿੰਦੁਸਤਾਨ ਤੱਕ ਦਾ ਸਫ਼ਰ ਦੀਆਂ ਗੱਲਾਂ ਜਿਹੜੀਆਂ ਨੇ ਉਹ ਕਿਵੇਂ ਦੀਆਂ ਲੱਗੀਆਂ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਸੀਂ ਇੱਥੇ ਦੇ ਆਲੇ ਦੁਆਲੇ ਦੇ ਇਸ ਬਿਲਡਿੰਗ ਬਾਰੇ ਕੁਝ ਜਾਣਦੇ ਹੋ, ਕਲਾਨੌਰ ਤੋਂ, ਤੇ ਆਪਣੇ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਵੀ ਇਹ ਬਿਲਡਿੰਗ ਦਾ ਅਸਲ ਇਤਿਹਾਸ ਕੀ ਹੈ, ਕਿਉਂਕਿ ਅਸੀਂ ਇਹਦੇ ਤੇ ਕੋਈ ਜ਼ਿਆਦਾ ਟਿੱਪਣੀ ਨਹੀਂ ਕਰਨੀ ਚਾਹੁੰਦੇ, ਕਿਉਂਕਿ ਜੋ ਸੁਣੀ ਸੁਣਾਈ ਗੱਲ ਆ ਉਹ ਤਾਂ ਅਸੀਂ ਤੁਹਾਡੇ ਨਾਲ ਸਾਂਝੀ ਕਰ ਹੀ ਦਿੱਤੀ ਹੈ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਕੈਮਰਾਮੈਨ ਰਜਤ ਕੁਮਾਰ ਦੇ ਨਾਲ। ਧੰਨਵਾਦ।